ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰਤਾ ਸਹਿਤ ਬੇਨਤੀ ਕਰਦਾ ਜੀ। ਤੇ ਇਹ ਥੋੜ੍ਹੀ ਡਿਸਟਰਬੈਂਸ ਹੋ ਗਈ ਸੀ, ਉਹ ਥੋੜ੍ਹਾ ਜਿਹਾ ਫੋਨ ਦੀ ਨਾ ਪ੍ਰੋਬਲਮ ਪੈ ਗਈ ਸੀ ਵੀ ਇਸ ਕਰਕੇ ਮੈਂ ਲਾਈਵ ਤੋਂ ਫਿਰ ਮੈਂ ਉਹ ਬੰਦ ਕੀਤਾ ਜੀ, ਮੈਂ ਦੁਬਾਰਾ ਲੱਗਿਆ। ਤੇ ਅੱਜ ਦੀ ਸਾਖੀ ਜਿਹੜੀ ਹੈ ਜੀ ਆਪਣੇ ਬਈ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਜੋ ਅਨੰਨ ਸੇਵਕ ਸੀਗੇ, ਭਾਈ ਦੌਲਤ ਸਿੰਘ ਭੰਡਾਰੀਆ ਜੀ, ਉਹਨਾਂ ਦੀ ਸਾਖੀ ਹੈ ਜੀ। ਅਤੇ ਵੀ ਉਹਨਾਂ ਦੀ ਲੜਕੀ ਕਿਸ ਤਰ੍ਹਾਂ ਬਿਮਾਰ ਹੋਈ ਸੀ, ਕਿਵੇਂ ਗੱਲ ਹੋਈ ਸੀ, ਬਾਬਾ ਜੀ ਕੋਲ ਕਿਵੇਂ ਆਈ। ਅਖੀਰ ਵਿੱਚ ਟੈਲੀਫੋਨ ਨੰਬਰ ਵੀ ਦਊਂਗਾ, ਵੀ ਪਰਿਵਾਰ ਦੀ ਫੋਟੋ ਵੀ ਦਿਖਾਊਂਗਾ, ਵੀ ਸਭ ਕੁਝ ਕਰੂੰ। ਤੇ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ, ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ, 893 ਅੰਗ ਚ। ਇਸ ਦੇ ਆਧਾਰ ਤੇ ਇਹ ਸਾਖੀ ਸਾਰੀ, ਇਸ ਦੇ ਆਧਾਰ ਤੇ ਇਹ ਸਾਖੀ ਹੈ ਵੀ ਬਾਬਾ ਜੀ ਨੇ ਕਿਸ ਤਰ੍ਹਾਂ ਵੀ ਇਹਨਾਂ ਦਾ ਉਧਾਰ ਕਰਦੇ ਸੀ ਨਾ। ਤੇ ਵੀ ਨਾਮ ਲੈਤ ਜਮ ਨੇੜ ਨਾ ਆਵੇ, ਨਾਮ ਲੈਤ ਦਰਗਹਿ ਸੁਖ ਪਾਵੇ, 1142 ਅੰਗ ਚ। ਉਦੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਅਪਡੇਟ ਵੀ ਦੇਣੀ ਚਾਹੁੰਦਾ ਜੀ। ਆਪਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਦੋਂ ਨਾਨਕਸਰ ਦੀ ਸਥਾਪਨਾ ਕੀਤੀ ਆ, ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨਾਂ ਦੇ ਮੁਤਾਬਕ ਜੋ ਨਾਨਕਸਰ ਦੀ ਦਰਗਾਹੀ ਮਰਿਆਦਾ ਵੀ ਬਾਬਾ ਜੀ ਨੇ ਲਾਗੂ ਕੀਤੀ ਸੀ, ਉਹ ਦਰਗਾਹੀ ਮਰਿਆਦਾ ਦੇ ਬਹੁਤ ਸਵਾਲ ਹੋਏ। 62 ਸਾਲ ਹੋ ਗਏ ਬਾਬਾ ਜੀ ਨੂੰ ਭਾਣਾ ਵਰਤਿਆ ਨੂੰ, 62 ਸਾਲ। ਇਹੀ ਮਰਿਆਦਾ ਤੇ ਉਂਗਲਾਂ ਚੱਕੀ ਗਿਆ, ਪਰ ਅਸੀਂ ਜਵਾਬ ਨਹੀਂ ਦੇ ਸਕੇ। ਨਾਨਕਸਰ ਨਾ ਕੋਈ ਮਰਿਆਦਾ ਦੀ ਕੋਈ ਆਪਣੇ ਕੋਲ ਲਿਖਤ ਸੀਗੀ, ਨਾ ਲਿਖਤ ਸੀ। ਚਲੋ ਬਾਬਾ ਜੀ ਦੀ ਕਿਰਪਾ ਦੁਆਰਾ, ਚਲੋ ਜੀ ਅਸੀਂ ਅਰਦਾਸ ਕੀਤੀ, ਬਾਬਾ ਜੀ ਆਪ ਹੀ ਕਿਰਪਾ ਕਰੋ, ਤੇ ਵੀ ਉਹ ਤੋਂ ਬਾਅਦ ਫਿਰ ਚਲੋ ਜਿਵੇਂ ਅਸੀਂ ਉਹ ਮਰਿਆਦਾ ਸ਼ੁਰੂ ਕਰਤੀ, ਤਾਂ ਕਰਕੇ ਉਹ ਵੀ ਉਹ ਲਿਖੀ ਹੈ ਤੇ 70,000 ਬੰਦੇ ਨੇ ਵਾਚ ਕਰ ਲਈ। ਮੈਂ ਕੁਝ ਦਿਨਾਂ ਤੱਕ ਸਾਰੇ ਵਿਊ ਦਿਖਾਊਂਗਾ, ਦੱਸੂ, ਤਰੀਕਾ ਦੱਸੂ। 70,000 ਬੰਦੇ ਵਾਚ ਕੀਤੀ ਆ ਤੇ ਉਹ 70 ਤੋਂ ਉੱਤੇ ਹੀ ਆ, ਬਾਕੀ ਸ਼ੇਅਰ ਹੋਏ ਅੱਡ ਤੇ 2-3 ਲੱਖ ਬੰਦੇ ਨੇ ਵਾਚ ਕੀਤੀ ਸ਼ੇਅਰ ਮੁਤਾਬਕ। ਪਰ ਅਸੀਂ ਇਨਾਮ ਵੀ ਰੱਖਿਆ ਹੈ, ਜੇ ਕੋਈ ਬੰਦਾ ਕੋਈ ਸਾਨੂੰ ਚੈਲੰਜ ਕਰੂਗਾ ਮਰਿਆਦਾ ਦੇ ਵਿਸ਼ੇ ਤੇ, ਅਸੀਂ ਉਹਨੂੰ 50,000 ਰੁਪਏ ਇਨਾਮ ਦੇਵਾਂਗੇ। ਫਿਰ ਅਸੀਂ ਇਨਾਮ ਵਧਾਤਾ, ਫਿਰ ਅਸੀਂ 1 ਲੱਖ ਰੁਪਏ ਦਾ ਇਨਾਮ ਦਿੱਤਾ। ਪਰ nobody has challenged us actually. ਹਾਂ, nobody has challenged us. ਫਿਰ ਚੈਲੰਜ ਕਿਵੇਂ ਕਰੂ? ਅਸੀਂ ਸਾਰੀ ਮਰਿਆਦਾ ਠੀਕ ਲਿਖੀ ਹੈ, ਬਾਬਾ ਜੀ ਦੀ ਮਰਿਆਦਾ ਠੀਕ ਲਿਖੀ ਹੈ। ਇਹ ਹੈ ਅੱਜ ਦੀ ਸਾਖੀ ਜਿਹੜੀ ਭਾਈ ਦੌਲਤ ਸਿੰਘ ਭੰਡਾਰੀਆ ਜੀ ਦੀ ਸਾਖੀ ਹੈ ਜੀ। ਤੇ ਬਾਬਾ ਜੀ ਝੋਲੜੀ ਬਿਰਾਜਦੇ ਹੁੰਦੇ ਸੀ ਤੇ ਵੀ ਇਹ ਦਿੱਲੀ ਦੇ ਜੀ ਭਾਈ ਦੌਲਤ ਸਿੰਘ ਭੰਡਾਰੀਆ। ਜਦੋਂ ਬਾਬਾ ਜੀ ਦਿੱਲੀ ਜਾਂਦੇ ਸੀ, ਬਾਬਾ ਜੀ ਇਹਨਾਂ ਦੇ ਘਰੇ ਰਹਿੰਦੇ ਵੀ ਹੁੰਦੇ ਸੀ, ਇਹਨਾਂ ਦੇ ਘਰੇ ਨਾ ਬਾਬਾ ਜੀ ਇਹਨਾਂ ਦੇ ਘਰੇ ਵੀ ਉੱਥੇ ਰਿਹਾਇਸ਼, ਉੱਥੇ ਇਹਨਾਂ ਦੇ ਘਰੇ ਵੀ ਬਾਬਾ ਜੀ ਕਰ ਲੈਂਦੇ ਸੀ, ਇਹਨਾਂ ਦੇ ਘਰੇ ਨਾ ਰਿਹਾਇਸ਼ ਕਰ ਲੈਂਦੇ ਸੀ। ਇਹ ਉੱਥੇ ਨਾ ਵੀ ਆਪਣੇ ਦਿੱਲੀ ਦੇ ਸੀ ਤੇ ਇਹ ਉੱਥੇ ਵੀ ਬਈ ਬਹੁਤ ਪ੍ਰੇਮੀ ਸੀ ਤੇ ਬਾਬਾ ਜੀ ਬੜੀ ਸੇਵਾ ਕਰਦੇ ਹੁੰਦੇ ਸੀ। ਤੇ ਅਨਫੋਰਚੂਨੇਟਲੀ ਕੀ ਹੋਇਆ ਜੀ, ਇਹਨਾਂ ਦੀ ਲੜਕੀ ਕਾਫੀ ਬਿਮਾਰ ਹੋ ਗਈ, ਕਾਫੀ ਬਿਮਾਰ ਹੋ ਗਈ ਇਹਨਾਂ ਦੀ ਲੜਕੀ। ਤੇ ਵੀ ਬਾਬਾ ਜੀ ਝੋਲੜੀ ਬਿਰਾਜਮਾਨ ਸੀ ਤੇ ਇਹ ਪਰਿਵਾਰ ਨੇ ਲੜਕੀ ਮਨਜੀਤ ਕੌਰ ਸੀ ਨਾ, ਤੇ ਇਹ ਉਹਨੂੰ ਲੈ ਕੇ ਨਾ ਜੀ ਬਈ ਉੱਥੇ ਬਾਬਾ ਜੀ ਕੋਲ ਝੋਲੜੀ ਆ ਗਏ।
ਝੋਰੜੀ ਆ ਗਏ, ਬਾਬਾ ਜੀ ਕੋਲ ਝੋਰੜੀ ਆ ਗਏ। ਉੱਥੇ ਬਾਬਾ ਜੀ, ਵੀ ਬਾਬਾ ਜੀ ਨੇ ਦੋ ਸੰਪੜ 28-28 ਦਿਨਾਂ ਦੇ ਪਾਠ ਆਰੰਭ ਕਰਨੇ ਸੀ ਪੰਕਤੀ ਵਾਲੇ, ਝੋਰੜੀ ਦਾ ਜਿਹੜਾ ਉਰਲਾ ਤਪਸਥਾਨ ਹੈ ਜਿੱਥੇ ਦੀ ਆ। ਤੇ ਬਾਬਾ ਜੀ ਕੋਲ ਉੱਥੇ ਆ ਗਏ ਤੇ ਬਾਬਾ ਜੀ ਨੇ ਫਿਰ ਉੱਥੇ ਲੜਕੀ ਨੂੰ ਜਦੋਂ ਦਿੱਲੀ ਤੋਂ ਲਿਆਉਣ ਲੱਗੇ, ਇਹ ਜੀ ਸਾਖੀ ਇਹੋ ਜਿਹੀ ਆ, ਤੁਹਾਡੇ ਅੱਖਾਂ ਖੋਲ੍ਹ ਦੂਗੀ। ਨਾਸਤਕ ਬੰਦਾ ਵੀ ਆਸਤਕ ਬਣ ਜੂ ਸਾਖੀ ਸੁਣ ਕੇ। ਤੁਸੀਂ ਦੇਖੋ, ਸਾਰੀ ਸੁਣੋ। ਹਾਂ। ਤੇ ਫਿਰ ਜਦੋਂ ਜੀ ਭਾਈ ਦੌਲਤ ਸਿੰਘ ਭੰਡਾਰੀਆ ਦੀ ਫਿਰ ਇਹਨਾਂ ਦੇ ਘਰ ਵਾਲੀ, ਫਿਰ ਬੀਬੀ ਜਿਹੜੀ ਸੀ ਬਿਮਾਰ ਬਹੁਤ ਹੋਈ, ਡਾਕਟਰ ਦੇ ਲੈ ਕੇ ਗਏ, ਕੋਈ ਆਰਾਮ ਨਹੀਂ ਆਇਆ। ਤੇ ਫਿਰ ਉਹ ਕਰਦੇ ਕਰਦੇ ਬੀਬੀ ਦਾ ਮਣਕਾ ਵੀ ਟੁੱਟ ਗਿਆ, ਗਰਦਨ ਦਾ ਮਣਕਾ ਵੀ ਟੁੱਟ ਗਿਆ। ਤੇ ਬਾਬਾ ਜੀ ਕੋਲ ਲੈ ਕੇ ਆਏ ਤੇ ਬਾਬਾ ਜੀ ਕੋਲ ਉੱਥੇ ਲੈ ਕੇ ਝੋਰੜੀ ਲੈ ਆਏ ਜੀ, ਤੇ ਲੈ ਕੇ ਉੱਥੇ ਪਾ ਤੀ। ਜਦੋਂ ਸੰਗੀਆਂ ਕੋਲ ਕੋਈ ਅੜਿੱਕਾ ਹੁੰਦਾ ਜੀ, ਬਾਬਾ ਜੀ ਕੋਲ ਹੀ ਜਾਂਦੇ ਆ। ਤੇ ਬਾਬਾ ਜੀ ਕੋਲ ਪਾਈ ਤੇ ਬਾਬਾ ਜੀ ਨੇ ਉਹ ਜਿਹੜੀ ਲੜਕੀ ਸੀ ਤੇ ਬਾਬਾ ਜੀ ਕਿਹਾ ਵੀ ਹਵਾ 'ਚ ਨਾ ਪਾਓ, ਇਹਨੂੰ ਵੀ ਇੱਥੇ ਕਿਤੇ ਪ੍ਰਸ਼ਾਦੇ ਤੇ ਪਾ ਦਿਓ। ਪ੍ਰਸ਼ਾਦੇ ਤੇ ਪਾ ਤੀ, ਦੋਨਾਂ ਨੇ ਮੱਥਾ ਟੇਕਿਆ। ਬਾਬਾ ਜੀ ਕਹਿੰਦੇ, ਰੋਂਦੇ ਕਿਉਂ? ਉਹ ਕਹਿੰਦੇ, ਬਾਬਾ ਜੀ, ਮਨਜੀਤ ਸਾਡੀ ਲੜਕੀ ਆ ਜਿਹੜੀ ਕਾਫੀ ਬਿਮਾਰ ਸੀ, ਪਰ ਫਿਰ ਡਾਕਟਰ ਪਾਸ ਬਹੁਤ ਗਏ ਆ, ਦਵਾਈ ਲਈ ਆ, ਪਰ ਕੋਈ ਆਰਾਮ ਨਹੀਂ ਆਇਆ। ਤੇ ਤਾਂ ਇਹਦੇ ਨਾਲ ਇੱਕ ਧੌਣ ਦਾ ਮਣਕਾ ਵੀ ਟੁੱਟ ਗਿਆ। ਤੇ ਬਾਬਾ ਜੀ ਕਹਿੰਦੇ, ਕੋਈ ਨਾ, ਗੁਰੂ ਭਲੀ ਕਰੂਗਾ, ਕੋਈ ਗੱਲ ਨਹੀਂ, ਕੋਈ ਗੱਲ ਕਰੂ, ਕੋਈ ਨਾ। ਪਰ ਬਾਬਾ ਜੀ ਕਈ ਵਾਰ ਤਾੜਨਾ ਕਰਦੇ ਨੇ, ਪਰ ਬੰਦੇ ਨੂੰ ਸਮਝ ਹੀ ਨਹੀਂ, ਬੰਦਾ ਪਤਾ ਨਹੀਂ ਲੱਗਦਾ ਨਾ। ਤੇ ਵੀ ਡਾਕਟਰ ਨੇ ਜਵਾਬ ਦਿੱਤਾ, ਬਾਬਾ ਜੀ ਤਾਂ ਲੈ ਕੇ ਆਏ ਆ। ਤੇ ਫਿਰ ਬਾਬਾ ਜੀ ਨੇ ਫਿਰ ਉਹਨਾਂ ਨੇ ਦੱਸਿਆ ਜੀ, ਕਹਿੰਦੇ ਕੁੜੀ ਦੀ ਮਾਂ ਨੂੰ ਸੁਪਨਾ ਆਇਆ ਸੀ ਬਈ ਮੈਨੂੰ ਵੀ ਉੱਥੇ ਝੋਰੜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਕੋਲ ਲੈ ਜਾਓ, ਵੀ ਉੱਥੇ ਲੈ ਜਾਓ, ਵੀ ਉੱਥੇ ਵੀ ਮੈਨੂੰ ਉੱਥੋਂ ਆਰਾਮ ਆਉਣਾ। ਕਹਿੰਦੇ ਸੁਪਨਾ ਆਇਆ ਸੀ ਬੀਬੀ ਨੂੰ। ਤੇ ਉਹ ਫਿਰ ਜਿਹੜਾ ਸੀਗਾ ਵੀ ਸੁਪਨੇ ਦੇ ਮੁਤਾਬਕ ਫਿਰ ਅਸੀਂ ਇੱਥੇ, ਤੇ ਉਹਦੀ ਮਾਤਾ ਨੂੰ ਵੀ ਇਹੀ ਸੁਪਨਾ ਆਇਆ। ਹਾਂਜੀ, ਮੈਂ ਵੀ ਮਾਤਾ ਨੂੰ ਵੀ ਇਹੀ ਸੁਪਨਾ ਆਇਆ ਤੇ ਉਹ ਬੀਬੀ ਨੂੰ ਵੀ ਆਇਆ, ਲੜਕੀ ਨੂੰ, ਮਾਤਾ ਨੂੰ ਵੀ। ਫਿਰ ਬਾਬਾ ਜੀ ਕੋਲ ਲੈ ਕੇ ਆਏ ਤੇ ਲੋਕਾਂ ਨੇ ਰੋਕਿਆ ਬਹੁਤ ਵੀ ਉੱਥੇ, ਜਦੋਂ ਉੱਥੇ ਲੈ ਕੇ ਆਏ ਤੇ ਬਾਬਾ ਜੀ ਦੇ ਦਰਸ਼ਨ ਹੋਏ ਤੇ ਬਾਬਾ ਜੀ ਨੇ ਤੇ ਕਿਹਾ ਵੀ ਸੁਪਨੇ 'ਚ ਵੀ ਸੁਪਨੇ ਦਰਸ਼ਨ ਹੋਏ, ਬਾਬਾ ਜੀ ਨੇ ਬਚਨ ਕੀਤੇ, ਤਲਾਈ ਆ, ਝੋਰੜੀ ਛੋਟੀ ਤਲਾਈ ਹੁੰਦੀ ਸੀ ਉਦੋਂ, ਤਲਾਈ ਵਿੱਚ ਇਸ਼ਨਾਨ ਕਰਾ ਦਿਓ। ਤੇ ਵੀ ਉਸ ਤਰ੍ਹਾਂ ਵੀ ਆਪਣਾ ਫਿਰ ਕਦੇ ਉਹਨਾਂ ਸੁਪਨੇ ਵਿੱਚ ਆਇਆ ਹਜ਼ੂਰੀ ਸਾਧੂ ਸਣੀ ਵੀ ਉਹ ਆਇਆ, ਉਹਨਾਂ ਨੇ ਫਿਰ ਬਾਬਾ ਜੀ ਦਾ ਹੁਕਮ ਵੀ ਦੱਸਿਆ ਵੀ ਬਾਬਾ ਜੀ ਬਚਨ ਕੀਤੇ 9 ਦਿਨ ਇੱਥੇ ਰਹੋ। ਸੁਪਨੇ ਦੀ ਗੱਲ ਹੈ। ਹਾਂਜੀ, ਤੇ ਸੁਪਨੇ ਦੇ ਵਿੱਚ ਫਿਰ ਕਹਿੰਦੇ ਬੀਬੀ ਠੀਕ ਹੋਇਓ, ਇਹ ਸੁਪਨਾ ਆਇਆ ਸੀ। ਫਿਰ ਲੜਕੀ ਕਹਿੰਦੀ ਵੀ ਮੈਨੂੰ ਨਾਨਕਸਰ ਲੈ ਜਾਓ, ਪਰਿਵਾਰ ਸਾਰਾ ਨਾਨਕਸਰ ਲੈ ਆਇਆ। ਫਿਰ ਲੜਕੀ ਦਿੱਲੀ ਤੋਂ ਪੰਜਾਬ ਆਉਣ ਲੱਗੇ ਤੇ ਲੋਕਾਂ ਨੇ ਬਹੁਤ ਰੋਕਿਆ, ਲੋਕਾਂ ਨੇ ਬਹੁਤ ਰੋਕਿਆ ਵੀ ਨਾ ਤੁਸੀਂ ਵੀ ਲੈ ਕੇ ਆਓ ਬੱਚੀ ਨੂੰ, ਵੀ ਹੋ ਸਕਦਾ ਬੱਚੇ ਦਾ ਨੁਕਸਾਨ ਹੋ ਜਾਏ, ਵੀ ਠੀਕ ਨਹੀਂ ਆ, ਤੇ ਵੀ ਰਾਹ 'ਚ ਮਰ ਵੀ ਸਕਦੀ ਹੈ। अब हम चली ठाकर पे हार, अब हम चली ਠਾਕਰ ਪੇ ਹਾਰ, ਹਮ ਸਰਨ ਪ੍ਰਭੂ ਕੇ ਆਏ, ਰਾਖ ਪ੍ਰਭੂ ਹਮਾਰ। ਤੇ ਦੇਖੋ ਗੁਰਬਾਣੀ ਵਿੱਚ ਉਹ ਕਹਿੰਦੇ ਸਭ ਉੱਥੇ ਜਾਣਾ ਵੀ ਉਹਦੀ ਮਰਜ਼ੀ ਹੈ ਵੀ ਰੱਖੇ ਜਾਣ ਵਾਲੇ। ਬਾਬਾ ਜੀ ਨੇ ਦਿਲਾਸਾ ਦਿੱਤਾ। ਫਿਰ ਬਾਬਾ ਜੀ ਨੱਥੋਵਾਲ ਤੋਂ ਗੁਰਬਖਸ਼ ਸਿੰਘ ਡਾਕਟਰ ਸੱਦਿਆ ਤੇ ਵੀ ਬਾਬਾ ਜੀ ਕਿਹਾ ਵੀ ਬੀਬੀ ਦੀ ਨਬਜ਼ ਦੇਖ। ਡਾਕਟਰ ਕਿਹਾ, ਡਾਕਟਰ ਗੁਰਬਖਸ਼ ਸਿੰਘ ਨੱਥੋਵਾਲ। ਉਹਨੇ ਨਬਜ਼ ਦੇਖੀ ਤੇ ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ, ਇਹ ਤਾਂ ਵੀ ਲੜਕੀ ਦਾ ਵੀ ਨਬਜ਼ ਘੱਟ ਹੈ ਜੀ, ਤੇ ਮੈਂ ਵੀ ਮਿਰਤਕ ਕੋ ਪਾਇਆ ਜਾਂਦਾ ਵੀ ਸ਼ੈਤਾਨ ਬਣਾਇਆ, ਪ੍ਰਭ ਵਿਸਾਸ ਤੇ ਰੱਖੇ ਜੋ ਗੁਰੂ ਸਾਹਿਬ ਤੋਂ ਆਉਂਦੇ ਆ, ਤੇ ਮਿਰਤਕ ਕੋ ਜਿਵਾਲਣਹਾਰ ਆਉਂਦੇ ਆ। ਬਾਬਾ ਜੀ ਕਹਿੰਦੇ ਕੋਈ ਨਾ, ਗੁਰੂ ਸਾਹਿਬ ਭਲੇ ਕਰਨਗੇ, ਕੋਈ ਗੱਲ ਨਹੀਂ। ਤੇ ਬਾਹਰ ਆਏ, ਭੰਡਾਰੀ ਨੇ ਚਾਦਰ ਤੇ ਬੀਬੀ ਨੂੰ ਲੰਮਾ ਪਾ ਦਿੱਤਾ। ਬਾਬਾ ਜੀ ਮੁਸਕਰਾ ਕੇ ਪੁੱਛਦਾ, ਭੰਡਾਰੀ ਕੀ ਚਾਹੁੰਦਾ? ਬਾਬਾ ਜੀ ਨੇ ਬਚਨ ਕੀਤਾ, ਭੰਡਾਰੀ ਤੂੰ ਚਾਹੁੰਦਾ ਕੀ ਆ, ਦੱਸ। ਤੇ ਬਾਬਾ ਜੀ, ਬੱਚੀ ਨੂੰ ਜੀਵਨ ਦਾਨ ਦੇ ਦਿਓ। ਭੰਡਾਰੀ ਕਹਿੰਦਾ, ਬਾਬਾ ਜੀ, ਭੰਡਾਰੀ ਜੀਵਨ ਦਾਨ ਦੇ ਦਿਓ। ਤੇ ਬਾਬਾ ਜੀ ਬਚਨ ਕੀਤਾ, ਭੰਡਾਰੀ, ਦੇਖੋ ਜੀ ਸਵਾਲ ਬਾਬਾ ਜੀ, ਭੰਡਾਰੀ ਬਚਨ ਕੀਤਾ, ਬਾਬਾ ਜੀ ਕੇ ਬਚਨ ਕੀਤਾ ਵੀ ਭੰਡਾਰੀ, ਜਿਹੜੇ ਕੁੜੀਆਂ ਹੁੰਦਾ, ਇਹ ਤਾਂ ਕਰਜ਼ਾ ਹੁੰਦਾ, ਕਰਜ਼ਾ ਹੁੰਦਾ। ਤੇ ਵੀ ਚਾਹੇ ਮੋਹ ਚ ਆ ਕੇ ਕਰ ਲਓ, ਚਾਹੇ ਰੋ ਪਿੱਟ ਕੇ ਲੈ ਲਓ, ਇਹ ਤਾਂ ਕਰਜ਼ਾ ਲੈਣਾ ਬੱਚੇ ਦੇ। ਤੇ ਉਹਨੇ ਰੋ ਕੇ ਕਰਜ਼ਾ ਲੈਣਾ ਔਖਾ ਵਾ। ਤੇ ਪਰ ਆਪ ਖੁਸ਼ੀ ਖੁਸ਼ੀ ਸਮਰੱਥਾ ਬਖਸ਼ ਸੱਚੇ ਪਾਤਸ਼ਾਹ, ਰੋ ਪਿੱਟ ਕੇ ਤਾਂ ਕਰਜ਼ਾ ਦੇਣਾ ਔਖਾ ਜੀ। ਉਹ ਕਹਿੰਦੇ ਬਾਬਾ ਜੀ ਖੁਸ਼ੀ ਖੁਸ਼ੀ ਸਮਰੱਥਾ ਬਖਸ਼ੋ, ਅਸੀਂ ਸਾਥੋਂ ਦੁੱਖ ਨਹੀਂ ਆਇਆ। ਕਹਿੰਦੇ ਕੁਝ ਦਿਨ ਪਹਿਲੇ ਹੀ ਸਾਡਾ 9 ਸਾਲ ਦਾ ਲੜਕਾ ਅਤਰ ਸਿੰਘ ਗੁਜ਼ਰ ਗਿਆ। ਸਾਡਾ 9 ਸਾਲ ਦਾ ਲੜਕਾ ਅਤਰ ਸਿੰਘ ਗੁਜ਼ਰ ਗਿਆ। ਪਹਾੜ ਪਾਪਾਂ ਦੇ ਸਾਡੇ ਉੱਤੇ ਦੁੱਖਾਂ ਕਲੇਸ਼ਾਂ ਦਾ ਬਹੁਤ ਵੱਡਾ ਪਹਾੜ ਹੋਇਆ ਸੀ, ਉਹ ਲੜਕਾ ਗੁਜ਼ਰ ਗਿਆ ਸੀ। ਹਜ਼ੂਰ ਘਰ ਦੇ ਵਿੱਚ ਵੀ ਇਹ ਹੈ ਕਿ ਅੰਦਰੋਂ ਸਾਧੂ ਬਾਬਾ ਜੀ, ਬਾਬੇ ਦੀ ਮੁਖੀ ਹਜ਼ੂਰੀ ਸੀ ਸਾਧੂ ਸਣੀ, ਉਹਨਾਂ ਨੂੰ ਬਾਬਾ ਜੀ ਬਚਨ ਕੀਤਾ ਵੀ ਸਾਧੂ ਅੰਦਰੋਂ ਅੰਮ੍ਰਿਤ ਲੈ ਕੇ ਆ। ਅਤੇ ਜਦੋਂ ਅੰਮ੍ਰਿਤ, ਬੀਬੀ ਤਾਂ ਬੇਸੁਰਤ ਪਈ ਸੀ ਵੀ ਲੜਕੀ ਦਾ, ਅਤੇ ਸਾਧੂ ਸਣੀ ਅੰਮ੍ਰਿਤ ਲੈ ਕੇ ਆਏ ਤੇ ਵੀ ਬਾਬਾ ਜੀ ਬਚਨ ਕੀਤਾ ਤੇ ਵੀ ਇਹ 49 ਸਾਲ ਦੀ ਆ, ਉਸ ਬਾਬਾ ਸਾਹਿਬ ਜੀ 1948 ਸੰਨ ਚ ਬਾਬਾ ਜੀ ਕੋਲ ਝੋਲੜੀ ਆ ਗਈ ਸੀ, ਆ ਗਈ ਸੀ, 1949 ਸੰਨ ਦੀ ਗੱਲ ਹੈ। ਤੇ ਫਿਰ ਬਾਬਾ ਜੀ ਨੇ ਬਚਨ ਕੀਤਾ, ਲੈ ਵੀ ਇਹ ਵੀ ਭੰਡਾਰੀ, ਇਹ ਸਰਜੀਵਨੀ ਬੂਟੀ ਹੈ, ਸਰਜੀਵਨੀ ਬੂਟੀ ਹੈ, ਇਸ ਦੇ ਮੂੰਹ ਵਿੱਚ ਪਾਓ। ਸਰਜੀਵਨੀ ਬੂਟੀ ਕੀ? ਅੰਮ੍ਰਿਤ। ਭੰਡਾਰੀ ਨੇ ਕਿਹਾ, ਪਾਤਸ਼ਾਹ, ਇਸ ਦੇ ਅੰਦਰ ਤਾਂ ਇੱਕ ਘੁੱਟ ਵੀ ਨਹੀਂ ਪਾਣੀ ਦੀ ਜਾਂਦੀ, ਅਸੀਂ ਤਾਂ ਚਮਚੇ ਨਾਲ ਪਾਉਣਾ, ਇਹ ਗਲਾਸ ਅੰਮ੍ਰਿਤ ਕਿੱਥੋਂ ਪੀ ਲੂਗੇ? ਪੀ ਲੂ ਗਲਾਸ ਕਿਵੇਂ ਪੀ ਗਏ? ਬਾਬਾ ਜੀ ਨੇ ਬਚਨ ਕੀਤਾ, ਬਚਨ ਮੰਨੀ ਜਾਂਦਾ। ਬਾਬਾ ਜੀ ਨੇ ਬਚਨ ਕੀਤਾ, ਭੰਡਾਰੀ ਬਚਨ ਮੰਨੀ ਜਾਂਦਾ। ਜਦ ਮੂੰਹ ਤੇ ਗਲਾਸ ਲਾਇਆ ਤਾਂ ਬੀਬੀ ਸਾਰਾ ਗਲਾਸ ਹੀ ਪੀ ਗਈ ਅੰਮ੍ਰਿਤ, ਛਕ ਗਈ ਅੰਮ੍ਰਿਤ। ਸੱਚ ਵਿੱਚ ਦੇਖਣ ਵਾਲੇ ਸਾਰੇ ਹੈਰਾਨ ਹੋ ਗਏ, ਜਿਹੜੀ ਬੀਬੀ ਤਾਂ ਚਮਚੇ ਨਾਲ ਪੀਂਦੀ ਸੀ, ਉਹ ਸਾਰਾ ਗਲਾਸ ਹੀ ਪੀ ਗਈ। ਬਾਬਾ ਜੀ ਅੰਦਰ ਚਲੇ ਗਏ, ਪਰ ਬੀਬੀ ਦੀ ਤਬੀਅਤ ਜਿਹੜੀ ਸੀ, ਫਿਰ ਪਹਿਲਾਂ ਤੋਂ ਵੀ ਖਰਾਬ ਹੋ ਗਈ। ਲੜਕੀ ਦੀ ਤਬੀਅਤ ਪਹਿਲਾਂ ਤੋਂ ਵੀ ਖਰਾਬ ਹੋ ਗਈ। ਸਾਰੀ ਰਾਤ ਉਹਨਾਂ ਨੇ ਬੈਠ ਕੇ ਕੱਟੀ। ਸਵੇਰੇ ਬਈ ਭਾਈ ਜੀਤਾ ਸਿੰਘ ਕੋਲ ਰਾਹੀਂ ਉਹਨਾਂ ਨੇ ਬੇਨਤੀ ਕੀਤੀ ਵੀ ਬਈ ਬਾਬਾ ਜੀ ਕੋਲ ਬੇਨਤੀ ਕਰੋ ਵੀ ਬੱਚੀ ਨੂੰ 106 ਦਾ ਬੁਖਾਰ ਹੋ ਗਿਆ, 106 ਟੈਂਪਰੇਚਰ ਹੋ ਗਿਆ। ਵੀ ਬਾਬਾ ਜੀਤਾ ਸਿੰਘ, ਬਾਬਾ ਜੀ ਬਹੁਤ, ਤੇ ਜੀਤਾ ਸਿੰਘ ਜਾ ਕੇ ਵੀ ਘਬਰਾਏ ਹੋਏ ਨੇ, ਬਾਬਾ ਜੀ ਕੋਲ ਅੰਮ੍ਰਿਤ ਵੇਲੇ ਬੇਨਤੀ ਕਰਤੀ। ਬਾਬਾ ਜੀ ਜੀਤਾ ਸਿੰਘ ਬਹੁਤ ਗੁੱਸੇ ਹੋਏ। ਬਾਬਾ ਜੀ ਕਹਿੰਦੇ, ਮੂਰਖਾ, ਤੈਨੂੰ ਪਤਾ ਨਹੀਂ ਵੀ ਇਸ ਵਕਤ ਫੁਰਨਾ ਨਹੀਂ ਬਣਾਉਣਾ, ਅਸੀਂ ਗੁਰੂ ਨਾਨਕ ਸਾਹਿਬ ਅੰਮ੍ਰਿਤ ਵੇਲਾ ਗੁਰੂ ਨਾਨਕ ਦੇ ਚਰਨਾਂ ਵਿੱਚ ਵੀ ਅਸੀਂ ਜੁੜੇ ਹੋਏ ਆ। ਤੇ ਤੂੰ ਕਲਪਨਾ ਰੂਪੀ ਦੁੱਖਾਂ ਦੀ ਪੰਡ ਅੱਗੇ ਲਿਆ ਕੇ ਰੱਖ ਦਿੱਤੀ, ਤੂੰ ਕਲਪਨਾ ਰੂਪੀ ਦੁੱਖਾਂ ਦੀ ਪੰਡ ਸਾਡੇ ਅੱਗੇ ਲਿਆ ਕੇ ਰੱਖ ਦਿੱਤੀ। ਬਾਬਾ ਜੀਤਾ ਸਿੰਘ ਬਹੁਤ ਕਹੇ, ਅਸੀਂ ਕੀ ਕਰੀਏ, ਅਸੀਂ ਕੀ ਕਰੀਏ? ਜਾ ਕੇ ਉਹਨੂੰ ਕਹਿ ਤਲਾਈ ਦੇ ਵਿੱਚ ਇਸ਼ਨਾਨ ਕਰਾਓ। ਤੇ ਮਾਰੇ ਰਾਖੇ ਨਿਰੰਕਾਰ ਕੀ ਮਰਜ਼ੀ। ਤੇ ਬਾਬਾ ਜੀ ਬਚਨ ਕੀਤੇ ਨਾਲੇ, ਮਾਰੇ ਰੱਖੇ ਨਿਰੰਕਾਰ ਕੀ ਮਰਜ਼ੀ। ਨਾਲ ਹੀ ਬਚਨ ਕੀਤਾ ਕਿ ਅਸੀਂ ਨਿਰੰਕਾਰ ਦੇ ਸ਼ਰੀਕ ਹਾਂ, ਜ਼ਰੂਰ ਰਾਜ਼ੀ ਕਰਨਗੇ। ਅਸੀਂ ਨਿਰੰਕਾਰ ਦੇ ਸ਼ਰੀਕ ਹਾਂ, ਅਸੀਂ ਤਾਂ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ, ਬਾਬਾ ਜੀ ਬਚਨ ਕੀਤੇ। ਤੇ ਮਿੱਤਰ ਘਨੇਰੇ, ਗੁਰੂ ਸਾਹਿਬ ਬਾਣੀ ਚ ਆਉਂਦਾ, ਮਿੱਤਰ ਘਨੇਰੇ ਕਰ ਥਕੀ ਮੇਰੇ ਦੁੱਖ ਕਾਟੇ ਕੋਈ, ਮੇਰੇ ਪ੍ਰੀਤਮ ਦੁੱਖ ਕੱਟਿਆ ਸ਼ਬਦ ਮਿਲਾਵਾ ਹੋਏ, 37 ਅੰਗ ਚ ਹੈ। ਤੇ ਇਹ ਬਾਬਾ ਜੀ ਨੇ ਬਚਨ ਕੀਤਾ ਜੀ। ਵੀ ਫਿਰ ਉਹ ਕਹਿੰਦੇ ਬਾਬਾ ਜੀ ਇਸ ਦਾ ਵੀ ਗੁਰੂ ਧਾਰਨ ਕੀਤਾ ਸੀ। ਗੁਰ ਬਿਨ ਘੋਰ ਅੰਧਾਰਾ, ਗੁਰ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨਾ ਪਾਵੇ। 1399 ਅੰਗ ਚ। ਬਾਬਾ ਜੀ ਬਚਨ ਕੀਤਾ ਵੀ ਜਾ ਕੇ ਜੀਤਾ ਸਿੰਘ ਨੂੰ ਕਹਿ। ਫਿਰ ਜੀਤਾ ਸਿੰਘ ਨੇ ਕਿਹਾ ਵੀ ਤੁਸੀਂ ਨਾ ਵੀ ਤੁਸੀਂ ਵੀ ਉੱਥੇ ਇਸ਼ਨਾਨ ਕਰਾਓ। ਇਹ ਬਚਨ ਸੁਣ ਕੇ ਬਾਬਾ ਜੀ ਦੇ ਸੇਵਾਦਾਰ ਨੇ ਤੋਰ ਦਿੱਤਾ ਤੇ ਬਾਬਾ ਜੀ ਤੋਰ ਦਿੱਤਾ। ਹੁਣ ਸੇਵਾਦਾਰ ਬਾਬਾ ਜੀਤਾ ਸਿੰਘ ਝਾੜ ਖਾ ਕੇ ਬਾਬਾ ਜੀ ਕੋਲੋਂ ਵੀ ਝਾੜ ਖਾ ਕੇ ਤਾੜਨਾ ਲੈ ਕੇ ਨਿੰਮੋਝਣਾ ਜਿਹਾ ਹੋ ਕੇ ਬਾਹਰ ਆਇਆ। ਭੰਡਾਰੀ ਨੂੰ ਬਾਬਾ ਜੀ ਦਾ ਹੁਕਮ ਸੁਣਾਇਆ। ਇਸ਼ਨਾਨ ਬਾਰੇ ਸੁਣ ਕੇ ਭੰਡਾਰੀ ਕਹਿੰਦਾ, ਬਾਬਾ ਜੀ ਨੇ ਸਾਡੇ ਨਾਲ ਮਜ਼ਾਕ ਕੀਤਾ ਹੈ ਵੀ ਲੜਕੀ ਨੂੰ 106 ਦਾ ਬੁਖਾਰ, ਬਾਬਾ ਜੀ ਕਹਿੰਦੇ ਵੀ ਤੁਸੀਂ ਜਾ ਕੇ ਵੀ ਤਲਾਈ 'ਚ ਇਸ਼ਨਾਨ ਕਰੋ। ਇਹ ਤਾਂ ਆਪਣੇ ਹੱਥੀਂ ਬੀਬੀ ਨੂੰ ਚਿਖਾ ਤੇ ਬਿਠਾਉਣ ਵਾਲੀ ਗੱਲ ਹੈ। ਇਹ ਤਾਂ ਆਪਣੇ ਹੱਥੀਂ, ਦੇਖੋ, ਗੁਰਮਤਿ ਮਨਮਤ, ਇਹ ਤਾਂ ਆਪਣੇ ਹੱਥੀਂ ਬੀਬੀ ਨੂੰ ਚਿਖਾ ਤੇ ਬਿਠਾਉਣ ਵਾਲੀ ਗੱਲ ਆ, ਭੰਡਾਰੀ ਕਹਿੰਦਾ। ਪਰ ਬਾਬਾ ਜੀ ਬਚਨ ਕੀਤਾ, 106 ਬੁਖਾਰ ਆ, ਕੋਈ ਗੱਲ ਨਹੀਂ, ਇਸ਼ਨਾਨ ਕਰੋ। ਤੇ ਅੱਗੇ ਹੀ ਕਹਿੰਦੇ ਬਾਬਾ ਜੀ ਨੇ ਅੰਮ੍ਰਿਤ ਪਿਆਇਆ ਸੀ ਤੇ ਉਦੋਂ ਬੁਖਾਰ ਹਾਈ ਟੈਂਪਰੇਚਰ ਹੋ ਗਿਆ, 106 ਬੁਖਾਰ ਹੋ ਗਿਆ। ਤੇ ਵੀ ਇਹ ਗੱਲ ਕੀ ਹੋ ਗਈ? ਇਹ ਵੀ ਪਤਾ ਸੀ ਨਾਲ ਵੀ ਬਾਬਾ ਜੀ ਵੀ ਇਹਦੇ ਭਲੀ ਕਰਨਗੇ, ਇਹ ਵੀ ਪਤਾ ਸੀ ਬਾਬਾ ਜੀ ਭਲੀ ਕਰਨਗੇ। ਵੀ ਤੇ ਉਹਨੂੰ ਇਹ ਪਤਾ <coughs> ਬਾਬਾ ਜੀ ਇਹ ਸੀ, ਜਿਤਾ ਸਾਸ ਗਰਾਸ ਨ ਬਿਸਰੇ ਹਰ ਨਾਮਾ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ। ਪੂਰਨ ਸੇਈ ਸੰਤ ਦੇਖੋ, ਜਿਹਨਾਂ ਸਾਸ ਗਰਾਸ ਨ ਬਿਸਰੇ ਹਰ ਨਾਮਾ ਮੰਤ, ਧੰਨ ਸੇ ਨਾਨਕਾ ਪੂਰਨ ਸੇਈ ਸੰਤ। ਦੇਖੋ, ਉਹਨਾਂ ਨੂੰ ਇਹ ਪਤਾ ਸੀਗਾ ਤੇ ਵੀ ਬਾਬਾ ਜੀ ਆਪੇ ਭਲੀ ਕਰਨਗੇ। ਤੇ ਬਾਬਾ ਜੀ ਨੇ ਆਪ ਹੀ ਫਿਰ ਬਾਬਾ ਜੀ ਬਚਨ ਕੀਤਾ ਤੇ ਹਰ ਕਾ ਸੇ ਅਰਜਿਆ ਭੇਦ ਨਾ ਜਾਣਸ ਮਾਨਸ ਦੇਹਾ। ਤੇ 1076 ਵਿੱਚ ਵੀ ਗੁਰੂ ਸਾਹਿਬ ਦੀ ਬਾਣੀ ਚ ਆਉਂਦਾ। ਫਿਰ ਜੋ ਉਹ ਕਹਿੰਦੇ ਵੀ ਹੁਣ ਕੀ ਕਰੀਏ ਅਸੀਂ, ਵੀ ਬਾਬਾ ਜੀ ਇੰਨੀ ਤਾੜਨਾ ਕਰਤੀ ਵੀ ਤੁਸੀਂ ਉੱਥੇ ਜਾ ਕੇ ਵੀ ਆਪੇ ਇਸ਼ਨਾਨ ਕਰਾਓ। ਤੇ ਬਾਬਾ ਜੀ ਹੁਣ ਅਸੀਂ ਇਸ਼ਨਾਨ ਕਿੱਥੇ ਕਰੀਏ? ਤੇ ਪਰ ਬਾਬਾ ਜੀ ਬਚਨ ਕੀਤਾ, ਸੰਤੋ, ਗੁਰਬਾਣੀ ਚ ਨਹੀਂ ਆਉਂਦਾ, ਸੰਤੋ ਸਾਗਰ ਪਾਰ ਉਤਰੀਏ, ਸੰਤੋ ਸਾਗਰ ਪਾਰ ਉਤਰੀਏ, ਜੋ ਜੋ ਬਚਨ ਕਹਾਵੇ ਸੰਤਾਂ ਕਾ, ਸੋ ਗੁਰ ਪ੍ਰਸਾਦੀ ਤਰੀਏ।
787 ਅੰਗ 'ਚ। ਤੇ ਬਾਬਾ ਜੀ ਬਚਨ ਤਾਂ ਮੰਨਣਾ ਪੈਣਾ ਸੀ। ਜੀਤਾ ਸਿੰਘ ਨੇ ਵੀ ਕਿਹਾ, ਬਚਨ ਤਾਂ ਮੰਨਣਾ ਪੈਣਾ ਵੀ ਭੰਡਾਰੀ ਸਾਹਿਬ ਬਚਨ ਮੰਨੋ। ਤੇ ਲੜਕੀ ਬੇਸੁਰਤ ਸੀ। ਤੇ ਫਿਰ ਬਾਬਾ ਜੀ ਕੋਲ ਫਿਰ ਉਹਨਾਂ ਨੇ ਜਾ ਕੇ ਦੱਸਿਆ ਵੀ ਬਾਬਾ ਜੀ, ਵੀ ਉਹ ਦੁਪਹਿਰ ਤੱਕ ਤਾਂ ਵੀ ਕੀ ਕਰੀਏ, ਕੀ ਇਸ਼ਨਾਨ ਕਰਾਤਾ। ਬਾਬਾ ਜੀ ਦਾ ਹੁਕਮ ਮੰਨ ਕੇ ਭੰਡਾਰੀ ਸਾਹਿਬ ਨੇ ਇਸ਼ਨਾਨ ਕਰਾਤਾ। ਤੇ ਉਹ ਬੀਬੀ ਬੇਸੁਰਤ ਹੋ ਗਈ। ਉੱਤੋਂ ਟੈਂਪਰੇਚਰ, ਉੱਤੋਂ ਬੁਖਾਰ ਚੜ੍ਹਿਆ ਹੋਇਆ, ਉੱਤੋਂ ਇਸ਼ਨਾਨ ਕਰਾਤਾ, ਉਹ ਤਾਂ ਬੀਬੀ ਦਾ ਟੈਂਪਰੇਚਰ, ਉਹ ਬੇਸੁਰਤ ਹੋਣਾ ਹੀ ਸੀ। ਤੇ ਦੁਪਹਿਰ ਤੱਕ ਬੀਬੀ ਬੇਸੁਰਤ ਪਈ। ਹੁਣ ਬਾਬਾ ਜੀ ਜੀਤਾ ਸਿੰਘ ਨੂੰ ਭੇਜਿਆ ਵੀ ਪਤਾ ਕਰਕੇ ਆ ਵੀ ਜੀਤਾ ਕੀ ਵੀ ਉੱਥੇ ਕਿਵੇਂ। ਤਾਂ ਜੀਤਾ ਕਹਿੰਦਾ ਸਵੇਰੇ ਸਾਰ ਹੀ ਫੁਰਨਾ ਕਿਉਂ ਬਣਾਇਆ, ਤੇ ਆਪ ਹੀ ਕਹਿੰਦਾ ਮੈਨੂੰ ਭੇਜ ਦਿੰਦੇ ਆ, ਫਿਰ ਮਗਰੋਂ ਵੀ ਆਪ ਹੀ ਬਾਬਾ ਜੀ ਤਾੜਨਾ ਕਰਦੇ ਆ। ਫਿਰ ਉੱਥੇ ਜਦੋਂ ਗਏ ਤਾਂ ਬੀਬੀ ਬੇਸੁਰਤ ਪਈ ਸੀ, ਬੀਬੀ ਬੇਸੁਰਤ ਪਈ ਸੀ। ਮਾਤਾ ਵੀ 4 ਦਿਨ ਤੋਂ ਭੁੱਖੀ ਸੀ, ਮਾਤਾ ਵੀ 4 ਦਿਨ ਤੋਂ ਭੁੱਖੀ, ਨਾ ਕੋਈ ਇਸ਼ਨਾਨ ਕੀਤਾ ਸੀ, ਬਾਬਰਿਆਂ ਵਾਂਗੂ ਉੱਥੇ ਕੇਸ ਖੁੱਲ੍ਹੇ ਰੱਖੇ ਸੀ, ਉਹ ਬੈਠੀ ਸੀ। ਫਿਰ ਬਾਬਾ ਜੀ ਨੇ ਬਚਨ ਕੀਤਾ ਜੀਤੇ ਨੂੰ, ਅੰਗੂਰ ਛਕਦੇ ਸੀ ਬਾਬਾ ਜੀ। ਬਾਬਾ ਜੀ ਆਪਦਾ ਪ੍ਰਸ਼ਾਦ ਅੰਗੂਰਾਂ ਦਾ ਵੀ ਉਹਨੂੰ ਜਾ ਕੇ ਕਹੋ, ਅੰਗੂਰਾਂ ਦਾ ਜੂਸ ਕੱਢ ਕੇ ਨਾ ਵੀ ਬੀਬੀ ਨੂੰ ਪਿਆਓ ਇਸ ਕਰਕੇ। ਤੇ ਵੀ ਜਿਸ ਉਹ ਆਪ ਛਕ ਰਹੇ ਸੀ ਬਾਬਾ ਜੀ ਅੰਗੂਰ, ਉਹੀ ਭੇਜੇ। ਅੰਗੂਰਾਂ ਦਾ ਰਸ ਬੱਚੀ ਦੇ ਮੂੰਹ ਵਿੱਚ ਪਾਓ, ਬਾਬਾ ਜੀ ਬਚਨ ਕੀਤਾ। ਤੇ ਫਿਰ ਭੇਜਿਆ। ਫਿਰ ਤਲਾਈ ਤੋਂ ਦੋਨੋਂ ਜੀ, ਫਿਰ ਦੋਨੋਂ ਜੀ ਨੇ ਇਸ਼ਨਾਨ ਕੀਤਾ, ਪ੍ਰਸ਼ਾਦਾ ਛਕਿਆ। ਜਦ ਫਿਰ ਬੱਚੀ ਤਾਂ ਕੁੱਲੀ ਛੱਡ ਗਏ ਸੀ, ਉਹ ਕਮਰੇ ਹੁੰਦੇ ਸੀ ਪਰਲੇ ਪਾਸੇ ਝੋਰੜਾਂ ਦੀ ਪਿੰਡ ਦੀ ਸਾਈਡ ਤੇ ਕਮਰੇ ਹੁੰਦੇ ਸੀ, ਤੇ ਅਸੀਂ ਵੀ ਰਹੇ ਉੱਥੇ। ਉਹ ਕਮਰੇ ਸੀਗੇ। ਉੱਥੇ ਕੀ ਹੋਇਆ ਜੀ, ਬੱਚੀ ਨੂੰ ਉੱਥੇ ਛੱਡ ਕੇ, ਬੱਚੀ ਨੂੰ ਉਹ ਝੋਰੜਾਂ ਦੀ ਸਾਈਡ 'ਚ ਛੱਡ ਕੇ, ਤੇ ਵੀ ਇਹ ਵੀ ਦੌਲਤ ਸਿੰਘ ਭੰਡਾਰੀਆ ਤੇ ਉਹਨਾਂ ਦੀ ਵਾਈਫ ਜਿਹੜੀ ਸੀ, ਉਹ ਆ ਕੇ ਵੀ ਇਸ਼ਨਾਨ ਕਰਕੇ ਗਈ। ਜਦੋਂ ਇਸ਼ਨਾਨ ਕਰਕੇ ਗਏ, ਦੇਖੋ ਜੀ, ਹੁਣ ਦੇਖੋ ਤੁਸੀਂ ਹੈਰਾਨ ਹੋਵੋਗੇ। ਇਹ ਇਸ਼ਨਾਨ ਕਰਕੇ ਜਦੋਂ ਉੱਥੇ ਗਏ ਤਾਂ ਉੱਥੇ ਜਦੋਂ ਕਮਰੇ 'ਚ ਗਏ ਤੇ ਬੱਚੀ ਦੇ ਉੱਤੇ ਸੱਪ ਮੇਲ ਰਿਹਾ ਸੀ, ਸ਼ੇਸ਼ਨਾਗ ਕਾਲਾ। ਉੱਥੇ ਉਹ ਜੰਗਲ ਬੀਆਬਾਨ ਜਿਹਾ ਹੁੰਦਾ ਸੀ, ਝੋਰੜੀ, ਉਦੋਂ ਪੁਰਾਣੀ ਗੱਲ ਆ। ਤੇ ਇਹ ਝੋਰੜਾਂ ਪਿੰਡ ਵਾਲੇ ਕਮਰੇ ਹੁੰਦੇ ਸੀ ਨਾ, ਉੱਥੇ ਮਗਰਲੇ ਪਾਸੇ ਚਾਹ ਚੂਹ ਬਣਾਉਂਦੇ ਜਾਂ ਕੀ ਕਰਦੇ ਨੇ, ਮੈਨੂੰ ਪਤਾ ਜੀ ਸੀ, ਉੱਥੇ ਸੰਗਤਾਂ ਰਹਿੰਦੀਆਂ ਹੁੰਦੀਆਂ ਸੀ ਤੇ ਸਰਦਾਰ ਵੀ ਰਹਿੰਦੇ ਸੀ, ਮਜੀਠੀਆ ਸਾਹਿਬ ਹੋਰ ਸਾਰੇ ਰਹਿੰਦੇ ਸੀ ਉੱਥੇ। ਫਿਰ ਬਾਬਾ ਜੀ ਨੂੰ ਸੱਪ ਤੇ ਵੀ ਉਹ ਡਰ ਗਏ ਵੀ ਸੱਪ ਆ ਗਿਆ, ਸੱਪ ਆ ਗਿਆ, ਸੱਪ ਆ ਗਿਆ। ਤੇ ਫਿਰ ਭੱਜ ਕੇ ਬੇਗਮ ਆਈ, ਭੱਜ ਕੇ ਅੰਦਰੋਂ, ਤੇ ਉਹਨਾਂ ਦੱਸਿਆ ਵੀ ਕੋਈ ਗੱਲ ਨਹੀਂ, ਬਾਬਾ ਜੀ ਬਚਨ ਕੀਤਾ, ਕੋਈ ਨਾ, ਵੀ ਸੱਪ ਨੂੰ ਮਾਰ ਦਿਓ, ਇਹਦਾ ਛੁਟਕਾਰਾ ਹੋ ਜਾਊਗਾ, ਸੱਪ ਦਾ ਵੀ ਛੁਟਕਾਰਾ ਹੋ ਜਾਊਗਾ। ਤੇ ਪ੍ਰਸ਼ਾਦਾ ਛਕਣ ਸਾਰ ਵੀ ਪ੍ਰਸ਼ਾਦਾ ਛਕਾਓ। ਸੱਪ ਮਾਰਤਾ, ਸੱਪ ਮਾਰਤਾ, ਸੱਪ ਮਾਰ ਤੇ ਉਸ ਤੋਂ ਬਾਅਦ ਬੱਚੀ ਦੇ ਅੱਖਾਂ ਖੋਲ੍ਹ ਲਈਆਂ।
ਬਾਬਾ ਜੀ ਦੇ ਬਚਨ ਕੀਤਾ ਵੀ ਅੱਖਾਂ ਖੋਲ੍ਹੀਆਂ ਤੇ ਬੁਖਾਰ ਵੀ ਉਤਰ ਗਿਆ। ਇੱਕ ਦੋ ਦਿਨਾਂ ਵਿੱਚ ਲੜਕੀ ਜਿਹੜੀ ਸੀ ਵੀ ਉਹ ਉੱਠ ਕੇ ਬਹਿਣ ਲੱਗੀ। 9 ਦਿਨ ਦਾ ਬਾਬਾ ਜੀ ਬਚਨ ਕੀਤਾ, 9 ਦਿਨਾਂ ਬਾਅਦ ਉਹ ਲੜਕੀ ਤੁਰਨ ਲੱਗੀ। ਉਹ ਲੜਕੀ ਤੁਰਨ ਲੱਗੀ, ਦੇਖੋ ਜੀ ਕਿੱਡੀ ਵੱਡੀ। ਤੇ ਫਿਰ ਉਹਨਾਂ ਨੇ ਵੀ ਤੁਰਨ ਲੱਗੀ। ਫਿਰ ਵੀ ਬਾਬਾ ਜੀ ਉਹੀ ਹੁਕਮਨਾਮਾ ਜਿਹੜਾ ਤੇ ਉਹ ਰਾਤ ਨੂੰ ਦ੍ਰਿਸ਼ਟਾਂਤ ਸੀ 9 ਦਿਨ ਉਹ ਉਹੀ ਉਹਦਾ ਸੱਪ ਜਿਹੜਾ ਸੀਗਾ, ਉਹ ਸੱਪ ਕਾਲ ਬਣ ਕੇ ਆਇਆ ਸੀ ਬੱਚੀ ਦਾ। ਸੱਪ ਕਾਲ ਬਣ ਕੇ ਆਇਆ ਸੀ। ਉਹ ਬਾਬਾ ਜੀ ਨੇ ਸੱਪ ਨੂੰ ਮਾਰ ਦਿਓ, ਨਾਲੇ ਇਹਦਾ ਭਲਾ ਹੋ ਜਾਊ, ਸੱਪ ਦਾ ਛੁਟਕਾਰਾ ਹੋ ਜਾਊ। ਸੱਪ ਨੂੰ ਕਰਦਾ ਨਾ ਬੱਚੀ ਉੱਠ ਕੇ ਬਹਿ ਗਈ। ਦੇਖੋ ਜੀ, ਅਮੇਜ਼ਿੰਗ ਚੀਜ਼ਾਂ ਹੁੰਦੀਆਂ। ਦੇਖੋ ਤੁਸੀਂ ਵੀ ਕਾਂਟ ਬਲੀਵ it actually, ਇਹ ਗੱਲਾਂ ਹੁੰਦੀਆਂ। ਇਹੀ ਚੀਜ਼ ਸੱਪ ਵਾਲੀ ਗੱਲ ਹੀ ਤੇ ਜਿਹੜੇ ਸੀ ਸਰਦਾਰ ਭਗਤ ਸਿੰਘ ਸੈਸ਼ਨ ਜੱਜ ਸੀ, ਉਹਨਾਂ ਦਾ ਲੜਕਾ ਸੀਗਾ, ਉਹਦੇ ਨਾਲ ਵੀ ਇਹੀ ਗੱਲ ਹੋਈ ਸੀ। ਉਹ ਜਦੋਂ ਬਾਬਾ ਜੀ ਕਹਿੰਦੇ ਵੀ ਇਹਨੂੰ ਇੱਥੇ ਵੀ ਰਹਿਣ ਦੇ ਸਾਡੇ ਕੋਲ, ਤੇ ਉਹ ਕਹਿੰਦਾ ਨਹੀਂ ਬਾਬਾ ਜੀ, ਭਗਤ ਸਿੰਘ ਕਹਿੰਦੇ ਸਾਡੇ ਇਕੱਲਾ ਮੁੰਡਾ ਵਾ, ਵੀ ਰਿਪੁਦਮਨ ਸਿੰਘ ਸੀ, ਉਹ ਇੰਜੀਨੀਅਰ ਸੀ, ਆਪਣਾ ਭਾਖੜਾ ਦੇ ਨਹਿਰ 'ਚ ਉਹਨਾਂ ਨੇ ਬਣਾਈ ਸੀ ਤੇ ਬੜੇ ਇੰਟੈਲੀਜੈਂਟ ਸੀ। ਤੇ ਭਗਤ ਸਿੰਘ ਸੈਸ਼ਨ ਜਦੋਂ ਕਰਨਾਲ ਸੈਸ਼ਨ ਲੱਗੇ ਸੀ, ਬਾਬਾ ਜੀ ਨੇ ਕੀਤਾ ਵੀ ਇਹਨੂੰ ਛੱਡ ਦੇ ਸਾਡੇ ਕੋਲ। ਉਹ ਕਹਿੰਦਾ ਬਾਬਾ ਜੀ, ਇਹਨੂੰ ਮੁੰਡੇ ਨੂੰ ਨਹੀਂ ਛੱਡਣਾ ਜੀ, ਪੜ੍ਹਾਈ ਖਰਾਬ ਹੁੰਦੀ ਆ। ਬਾਬਾ ਜੀ ਕਹਿੰਦੇ ਛੱਡ ਜਾ। ਉਹ ਫੇਰ ਨਾ ਕਿਹਾ। ਫਿਰ ਤੀਜੀ ਵਾਰ ਜਦੋਂ ਬਾਬਾ ਜੀ ਕਿਹਾ, ਮਹਾਂਪੁਰਸ਼ ਤਿੰਨ ਵਚਨ ਕਰਦੇ ਹੁੰਦੇ ਆ, you have to obey the order ਤੇ otherwise you have to face the consequences. ਤੇ ਇਹ ਵੀ ਹੁੰਦੇ ਆ। ਤੇ ਇੱਕ ਦੋ ਮੈਂ ਚੀਜ਼ਾਂ ਹੋਰ ਦੱਸਦਾ। ਫਿਰ ਉਹ ਮਾਂ ਜਿਹੜੀ ਭਾਈ ਭਗਤ ਸਿੰਘ ਸੈਸ਼ਨ ਦੀ ਬੀਬੀ ਸੀ, ਮਾਤਾ ਸੀ, ਉਹਨੇ ਕੂਹਣੀ ਮਾਰੀ ਭਗਤ ਸਿੰਘ ਦੇ, ਕਹਿੰਦੇ ਬਾਬਾ ਜੀ ਦਾ ਬਚਨ ਮੰਨਦੇ, ਇਹ ਨਾ ਕਰ। ਫਿਰ ਉਹਨੇ ਛੱਡਿਆ ਜੀ ਉੱਥੇ। ਫਿਰ ਜਦੋਂ ਬੱਚਾ ਉੱਥੇ ਪਿਆ ਸੀ ਰਿਪੁਦਮਨ ਸਿੰਘ, ਤੇ ਉੱਥੇ ਸੱਪ ਆ ਗਿਆ ਸੀ। ਉੱਥੋਂ ਬਾਬਾ ਜੀ ਚਲੇ ਗਏ। ਬਾਬਾ ਜੀ ਚਲੇ ਗਏ ਸੀ। ਬਾਬਾ ਜੀ ਨੇ ਸੱਪ ਉੱਥੇ ਵੀ ਆ ਸਫਾ ਜੱਗ ਦਾ, ਬਾਬਾ ਜੀ ਨੇ ਸੱਪ ਉਹਦਾ ਵੀ ਕੱਪੜਾ ਵੀ ਕਰਤਾ, ਉਹਨੂੰ ਖਤਮ ਕਰਤਾ ਬਾਬਾ ਜੀ। ਉਹ ਵੀ ਉਹਦਾ ਵੀ ਜਿਵੇਂ ਉਹਦੀ ਕੱਟੀ ਸੀ, ਉਹ ਲਿਖੀ ਸੀ ਬਾਬਾ ਜੀ ਨੇ, ਉਹਦੇ ਹੱਥੋਂ, ਬਾਬਾ ਜੀ ਦੇ ਹੱਥੋਂ ਹੋ ਗਿਆ ਉਹ। ਤੇ ਫਿਰ ਬੇਨਤੀ ਕੀਤੀ ਪਰਿਵਾਰ ਨੇ, ਇਹਨਾਂ ਨੇ, ਦੌਲਤ ਸਿੰਘ ਭੰਡਾਰੀ ਪਰਿਵਾਰ ਨੇ, ਵੀ ਬਾਬਾ ਜੀ ਬੱਚੀ ਦਾ ਨਾਮ ਵੀ ਰੱਖੋ ਹੁਣ ਤੇ। ਤਾਂ ਫਿਰ ਬਾਬਾ ਜੀ ਨੇ ਕੀਤੇ, ਬੱਚੀ ਦਾ ਨਾਂ ਤਾਂ ਹੈਗਾ ਮਨਜੀਤ ਕੌਰ। ਉਹ ਕਹਿੰਦੇ ਬਾਬਾ ਜੀ ਹੁਣ ਨਵਾਂ ਜੀਵਨ ਦਿੱਤਾ, ਹੁਣ ਤੁਸੀਂ ਨਵਾਂ ਨਾਂ ਰੱਖੋ। ਬਾਬਾ ਜੀ ਬਹੁਤ ਪਿਆਰਾ ਸੀ ਭੈਣ ਦੌਲਤ ਸਿੰਘ ਭੰਡਾਰੀਆ। ਫਿਰ ਬਾਬਾ ਜੀ ਨੇ ਉਹ ਵੀ ਹੁਕਮਨਾਮਾ ਲਿਆ, ਬਾਬਾ ਕੁੰਦਨ ਸਿੰਘ ਜੀ ਨੂੰ ਕਿਹਾ ਵੀ ਹੁਕਮਨਾਮਾ ਲਿਆ, ਉਹ ਸੀਗੇ, ਉਹ ਤੇ ਹੁਕਮਨਾਮਾ ਲਿਆ ਤੇ ਹੁਕਮਨਾਮਾ ਆਇਆ, ਬੰਦਣਾ ਹਰ ਬੰਦਣਾ ਗੁਣ ਗਾਵੋ ਗੋਪਾਲ ਰਾਏ, ਵੱਡੇ ਭਾਗ ਭੇਟੇ ਕਰਾ ਕੋਟ ਕੋਟ ਸੇਵਾ, ਤੇ ਚਰਨ ਕਮਲ ਜਾ ਸੋ ਜਮ ਨਾ ਵਿਆਪੇ, ਸਾਗਰ ਤੇ ਸਤਿਗੁਰ ਨਿਰਭਉ ਨਾਮ ਜਪ ਰਖੇ, ਪਰਦਾ ਦੋਖ ਸ਼ਰਾਪ ਦਾ ਜਮ ਜੰਜਾਲ ਨਾ ਵੇਰੇ, ਤਿਸਨਾ ਪ੍ਰਭ ਨਾਨਕ ਉਤਰੇ ਪ੍ਰਭ ਸਰਣਾਈ। ਫਿਰ ਬਾਬਾ ਜੀ ਨੇ ਉਸ ਨਾਂ ਦੇ ਉੱਤੇ ਉਹਦਾ ਨਾਂ ਰੱਖਿਆ ਬਲਵੀਰ ਕੌਰ। ਤੇ ਇਸ ਤੇ ਵੀ ਉਹ ਜਿਹੜਾ ਸੀਗਾ, ਫਿਰ ਪਰਿਵਾਰ ਇੰਨਾ ਖੁਸ਼ ਹੋਇਆ ਤੇ ਵੀ ਉਹ ਬਸ ਸਾਰੇ ਰਾਹ ਤੇ ਬਾਬਾ ਜੀ ਦੇ ਗੁਣ ਗਾਉਂਦੇ ਗਏ। ਤੇ ਜਿਵੇਂ ਹੁੰਦਾ ਗੁਰਬਾਣੀ ਚ ਆਉਂਦਾ, ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੇ ਹਰ ਨਾਮ ਮੁਰਾਰ, ਮਸਤਕ ਭਾਗ ਹੋਏ ਜਿਸ ਲਿਖੈ, ਗੁਰਮਤਿ ਹਿਰਦੇ ਹਰ ਨਾਮ ਸਮਾਰ। ਹਾਂ ਜੀ, 1134-35 ਆ ਗਿਆ। ਐਸੀ ਸੇਵਕ ਸੇਵਾ ਕਰੇ, ਜਿਸ ਕਾ ਜੀਉ ਤਿਸ ਆਗੇ ਧਰੇ। ਐਸੀ ਸੇਵਕ ਸੇਵਾ ਕਰੇ, ਐਸਾ ਸੇਵਾ ਕਰਨੀ ਚਾਹੀਦੀ ਹੈ, ਜਿਸ ਕਾ ਜੀਉ ਤਿਸ ਆਗੇ ਧਰੇ, ਸਭ ਕੁਝ ਆਗੇ ਧਰ ਦੇ। ਸਹਿ ਪਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਨ। ਉਹ ਸੇਵਕ ਦਰਗਹਿ ਚ ਪ੍ਰਵਾਨ ਹੁੰਦਾ। 661 ਅੰਗ ਚ। ਹਾਂ ਜੀ, ਤੇ ਜਿਵੇਂ ਗੁਰਬਾਣੀ ਚ ਕਹਾ ਹੁੰਦਾ, ਕਹਿੰਦੇ ਵੀ ਮਿਲੇ ਗੁਸਾਈ ਮੇਰੇ ਰਾਮ ਰਾਏ, ਕਹਿੰਦੇ ਵੀ ਮਿਲੇ ਗੁਸਾਈ ਮੇਰੇ ਰਾਮ ਰਾਏ, ਕੋਈ ਐਸਾ ਸੰਤ ਸਹਿਜ ਸੁਖ ਦਾਤਾ, ਮੋਹ ਮਾਰਗ ਦੇ ਬਤਾਈ। 204 ਅੰਗ ਚ ਬਾਬਾ ਜੀ ਫਿਰ ਬਚਨ ਸੀ, ਫਿਰ ਪਰਿਵਾਰ ਸੀ, ਜਿੰਨੀਆਂ ਸਾਖੀਆਂ ਆਉਂਦੀਆਂ ਜੀ ਨਾਨਕਸਰ ਦੀਆਂ, ਤੇ ਵੀ ਫਿਰ ਉਹ ਸਾਰੀਆਂ ਸਾਖੀਆਂ ਹੀ ਅਲੌਕਿਕ ਨੇ ਜਾਣੀਆਂ। ਮੇਰੀ ਵੀ ਦਾਸ ਨੂੰ ਵੀ ਜ਼ਿੰਦਗੀ ਬਾਬਾ ਜੀ ਦਿੱਤੀ ਆ, ਦਾਸ ਦੀ ਭੂਆ ਦੀ ਕੁੜੀ ਦੀ ਵੀ ਜ਼ਿੰਦਗੀ ਦਿੱਤੀ ਆ, ਦਾਸ ਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ ਸੀ, ਕਵਿਤਾ ਦੀ ਹਾਜ਼ਰੀ ਲਾਉਂਦੇ ਸੀ ਬਾਬਾ ਜੀ ਕੋਲ। ਤੇ ਵੀ ਜਿਵੇਂ ਗੁਰਬਾਣੀ ਚ ਆਉਂਦਾ, ਸਰਨ ਪਵੇ ਪਾਰਬ੍ਰਹਮ ਕੀ, ਤਾਂ ਫਿਰ ਕਾਹੇ ਝੂਰੇ। ਸਰਨ ਆਵੇ ਪਾਰਬ੍ਰਹਮ ਕੀ, ਤਾਂ ਫਿਰ ਕਾਹੇ ਝੂਰੇ। ਜੇ ਤੁਸੀਂ ਸਰਨ ਚ ਆਉਣੇ ਪਾਰਬ੍ਰਹਮ ਦੀ, ਫਿਰ ਕਾਹੇ ਝੂਰਦੇ ਹੋ? ਤੇ ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। 132 ਅੰਗ ਚ ਇਹ ਸੀ ਸਾਖੀ। ਹੁਣ ਵੀ ਸਾਖੀ ਦਾ ਜੀ ਆਧਾਰ ਕੀ ਆ? ਹੁਣ ਇੱਥੇ ਜਿਹੜੇ ਹੁਣ ਕਈ ਨਿੰਦਕ ਬੰਦੇ ਹੁੰਦੇ ਆ, ਉਹ ਤਾਂ ਇਹੀ ਚੀਜ਼ ਭਾਲਦੇ ਆ। ਜੇ ਕੀੜੀ ਹੁੰਦੀ ਹੈ ਨਾ, ਕੀੜੀ ਮਹੱਲਾਂ ਦੇ ਵਿੱਚ ਜਾਂਦੀ ਆ, ਉਹਨੂੰ ਮਹੱਲਾਂ ਨਾਲ ਕੁਛ ਨਹੀਂ ਤਰਕ ਹੁੰਦਾ। ਕੀੜੀ ਬਿਰਲ ਲੱਭਦੀ ਹੁੰਦੀ, ਬਿਰਲ ਵੀ ਕੋਈ ਲੱਭੇ ਵੀ ਦੇਖੋ ਕੀ ਆ। ਆਹ ਸਾਖੀ ਆ, ਇਹ ਸਾਖੀ ਦਾ ਟੈਲੀਫੋਨ ਵੀ ਦਿੰਦਾ, ਫੋਟੋ ਵੀ ਦਿਖਾਉਣਾ। ਤੇ ਵੀ ਦੇਖੋ ਇਸ ਸਾਖੀ ਦਾ ਕਿੱਡੀ ਵੱਡਾ, one of the ਵੀ successful businessman in USA ਆ ਬੰਦੇ। ਤੇ ਚਾਰ ਭਰਾ ਵਾ, ਚਾਰ ਇੱਥੇ ਰਹਿੰਦੇ ਆ, ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਤੇ ਵੀ ਦੌਲਤ ਸਿੰਘ ਭੰਡਾਰੀਆ ਜੀ। ਤੇ ਉਹ ਦੇਖੋ ਕਿੰਨੀ ਜੀ ਬਾਬਾ ਜੀ ਕਿਰਪਾ ਕੀਤੀ। ਕੋਈ ਵੀ ਚੀਜ਼ ਆ ਵੀ ਬਾਬਾ ਜੀ ਕੋਲ ਮੰਗੋਗੇ, ਉਹ ਸਾਰੀ ਬਾਬਾ ਜੀ ਪੂਰੀ ਕਰਦੇ ਆ। ਅਸੀਂ ਤਾਂ ਦੇਖਿਆ ਵੀ ਜਿੰਨੇ ਵੀ ਕੋਈ ਗੱਲ ਆਪਾਂ ਕਰਨੀ ਆ, ਉਹ ਸਾਰੀ ਵਿਵਸਥਾ ਕਰੋ ਵੀ ਬਾਬਾ ਜੀ ਸਭ ਕਿਰਪਾ ਕਰਦੇ ਆ। ਆਹ ਦੇਖੋ ਜੀ, ਆਹ ਸਾਕ ਹੈ ਇਹ ਸਰਦਾਰ, ਆਹ ਦੇਖੋ, ਸਭ ਬਾਲੀਆ ਸਾਹਿਬ ਆ, ਸਾਰੇ ਜਾਣਦੇ ਆ, ਪੁਰਾਣੇ ਬਹਿੰਗਮ, ਸਾਰੇ ਬਹਿੰਗਮ ਵੀ, ਸੇਵਾਦਾਰ ਵੀ ਸਾਰੇ ਇਹਨਾਂ ਜਾਣਦੇ ਆ। ਬਾਲੀਆ ਸਾਹਿਬ ਚਾਰ ਭਰਾ ਵਾ, ਇਹਨਾਂ ਦੇ ਵੀ ਦੋ ਬੱਚਿਆਂ ਦਾ ਜਨਮ, ਬਾਬਾ ਜੀ ਦੋ ਪ੍ਰਸ਼ਾਦੇ ਬੁੱਕੇ ਦਿੱਤੇ ਸੀ ਇਹਨਾਂ ਨੂੰ। ਤੇ ਇਹਨਾਂ ਦੇ ਦੋ ਬੱਚੇ ਡਾਕਟਰ ਹੋਏ, ਤੀਜੀ ਬੁੱਕ ਦੇਣ ਲੱਗੇ ਤੇ ਇਹਨੇ ਨਾ ਕਰਤੀ, ਬਾਬਾ ਜੀ ਵੀ ਹੁਣ ਬਖਸ਼ ਦਿਓ, ਕਹਿੰਦੇ ਮੈਂ ਤਾਂ ਜੀ ਵੀ ਇੰਨੇ ਬਹੁਤ ਆ। ਤੇ ਰੋਣ ਲੱਗ ਪੈਂਦੇ ਆ ਬਾਬਾ ਜੀ, ਬਸ ਬਚਨ ਕਰਕੇ ਨਾ ਬਾਲੀਆ ਸਾਹਿਬ ਰੋਣ ਲੱਗ ਪੈਂਦੇ ਆ। ਇਹ ਸਾਖੀ ਜੋ is being confirmed from Balia Sahib actually. ਤੇ ਇਹਨਾਂ ਦਾ ਫੋਨ ਨੰਬਰ ਹੈਗਾ 909, ਅਮਰੀਕਾ ਦਾ, 909-728-1507। ਇਹ ਦੌਲਤ ਸਿੰਘ ਭੰਡਾਰੀਆ, ਬਾਲੀਆ ਸਾਹਿਬ, ਦੌਲਤ ਸਿੰਘ ਭੰਡਾਰੀਆ, ਸਰਦਾਰ ਸੰਪੂਰਨ ਸਿੰਘ, ਇਹ ਤੇ ਆਪਣੇ ਇਹ ਸਾਰੇ ਬਾਬਾ ਜੀ ਕੋਲ ਪੁਰਾਣੇ ਸੀ, ਉੱਥੇ ਰਹਿੰਦੇ ਸੀ ਆਪਣਾ ਭਗਤ ਸਿੰਘ ਸੈਸ਼ਨ ਜੱਜ ਵੀ ਇਹਨਾਂ ਨਾਲ ਰਹਿੰਦੇ ਸੀ। ਆਪਣੇ ਉਹ, ਆਪਣੇ ਤੇ ਲਾਲਾ ਧਨਪਤ ਰਾਏ, ਉਹ ਵੀ ਇਹਨਾਂ ਕੋਲ ਸੀ। ਸਾਰੇ ਇਕੱਠੇ ਹੁੰਦੇ, ਪੁਰਾਣੇ ਹੁੰਦੇ ਸੀ, ਇਕੱਠੇ ਹੀ ਰਹਿੰਦੇ ਹੁੰਦੇ ਸਾਰੇ। ਇਹਨਾਂ ਨੂੰ ਸਾਖੀ ਦਾ ਪਤਾ, ਇਹ ਸਾਖੀ ਸਾਰੀ ਦੱਸੀ ਆ, ਇਹ ਸਾਖੀ ਕਿੰਨੀ ਮਾਰਕੇ ਦੀ ਹੈ ਜੀ। ਦੇਖੋ, ਆਪਾਂ ਸ਼ਰਧਾ ਰੱਖੋ, ਸ਼ਰਧਾ ਰੱਖੋ ਤਾਂ ਬੇੜੇ ਪਾਰ ਆ। ਜੇ ਸ਼ਰਧਾ ਨਹੀਂ ਰੱਖਣੀ ਫਿਰ ਹੁਣ ਕਿੰਨਾ ਜੀ ਆਪਣਾ ਪੰਜਾਬ 'ਚ ਘਮਸਾਨ ਮੱਚਿਆ ਪਿਆ ਗੁਰੂ ਸਾਹਿਬ ਦੇ, ਗੁਰੂ ਸਾਹਿਬ, ਕੋਈ ਗੁਰੂ ਸਾਹਿਬ ਨਹੀਂ ਚੋਰੀ ਹੋਇਆ, ਕੋਈ ਕੁਛ ਨਹੀਂ ਹੋਇਆ। ਆਪਾਂ ਇੰਨਾ ਚੀਜ਼ ਨਾ ਵਧਾਓ, ਆਪਣਾ ਆਪ ਦਾ ਜਲੂਸ ਆਪਾਂ ਨਾ ਕੱਢੀਏ, ਨਿਮਰਤਾ ਸੇ ਬੇਨਤੀ ਆ, ਨਾ ਕੱਢੀਏ। ਗੁਰੂ ਸਾਹਿਬ ਨੇ ਕਿੱਥੇ ਜਾਣਾ? ਗੁਰੂ ਸਾਹਿਬ ਦਾ ਸਿੱਖਾਂ ਸੰਗਤਾਂ ਕੋਲ ਹੀ ਰਹਿਣਾ। ਤੇ ਪਹਿਲਾਂ ਤਾਂ ਕੋਈ ਰਿਕਾਰਡ ਹੀ ਨਹੀਂ ਸੀ ਹੁੰਦਾ। ਵੀ ਐਵੇਂ ਕਿਉਂ ਆਪਾਂ ਮਗਰ ਪਏ ਜੀ ਵੀ ਆਪਾਂ ਇਹ ਚੀਜ਼ ਨੂੰ ਆਪਾਂ ਨਾ ਉਧੇੜੀਏ, ਆਪਾਂ ਬੰਦ ਕਰੀਏ। ਨਾਨਕਸਰ ਸੰਪੜ ਪਾ ਵੀ ਕੋਤਰੀਆਂ ਹੁੰਦੀਆਂ, ਝੋਲੜੀ ਕੋਤਰੀਆਂ ਹੁੰਦੀਆਂ ਤੇ ਬੜੂਦੀ ਕੋਤਰੀਆਂ ਹੁੰਦੀਆਂ ਤੇ ਸਮਾਧ ਭਾਈ ਕੋਤਰੀਆਂ ਹੁੰਦੀਆਂ, ਬਰਨਾਲੇ ਠਾਠ 'ਚ ਹੁੰਦੀਆਂ, ਦਿੱਲੀ ਰਜਿੰਦਰਨਗਰ ਹੁੰਦੀਆਂ ਤੇ ਟਾਂਡੇ ਹੁੰਦੀਆਂ, ਭਰੋਵਾਲ 160 ਸਰੂਪ ਤਾਂ ਭਰੋਵਾਲ ਹੀ ਆ, 100 ਦੇ ਕਰੀਬ ਸਰੂਪ ਪਿੰਡ ਡੇਹੜਕੇ ਆ। ਸਰੂਪ ਤਾਂ ਹਜ਼ਾਰਾਂ ਸਕੂਲ ਬਣਾਇਆ। ਇਹ ਕੀ 136, ਦੋ ਵੀ 308, 328 ਸਕੂਲਾਂ ਦਾ ਸਰੂਪਾਂ ਦਾ ਰੌਲਾ, ਕੋਈ ਗੱਲ ਨਹੀਂ, ਜਾਣ ਬੁੱਝ ਕੇ ਪੋਲਿਟਿਕਸ ਹੋ ਰਹੀ ਹੈ। ਆਪਾਂ ਪੋਲਿਟਿਕਸ ਦੇ ਨਾਲ ਸਾਡੇ ਨਹੀਂ ਬਚਣਾ ਪੋਲਿਟਿਕਸ, ਆਪਾਂ ਇਸ ਚੀਜ਼ ਤੋਂ ਬਚਣਾ ਸੀ। ਇਹੀ ਬੇਨਤੀ, ਭੁੱਲ ਚੁੱਕ ਮਾਫੀ ਦਿਓ। ਅੰਤ ਵਿੱਚ ਗੁਰਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।